ਅਗਲੇ ਪਾਵਨ ਸ਼ਬਦਾਂ ਦੇ ਵਿੱਚ, ਕਿਨਹੂ ਪ੍ਰੀਤ ਲਾਈ ਦੂਜਾ ਭਾਉ ਰਿੱਧ ਧਾਰ। ਕਹਿੰਦੇ ਕਈਆਂ ਨੇ ਨਾ ਆਪਣੇ ਹਿਰਦੇ ਅੰਦਰ, ਹਿਰਦੇ ਦੇ ਅੰਦਰ ਦੂਜਾ ਭਾਉ, ਭਾਵ ਰੱਬ ਨੂੰ ਛੱਡ ਕਰਕੇ, ਪਰਮਾਤਮਾ ਨੂੰ ਭੁਲਾ ਕਰਕੇ, ਖਸਮ ਛੋਡ ਦੂਜੇ ਲੱਗੇ, ਡੁੱਬੇ ਸੇ ਵਣਜਾਰੇ, ਡੁੱਬੇ ਸੇ ਵਣਜਾਰੇ। ਖਸਮ ਨੂੰ, ਭਾਵ ਮਾਲਕ ਨੂੰ ਛੱਡ ਕਰਕੇ, ਰੱਬ ਨੂੰ ਛੱਡ। ਕਿਨਹੂ ਪ੍ਰੀਤ ਲਾਈ ਮੋਹ ਅਪਮਾਨ, ਮਾਇਆ ਦੇ ਮੋਹ ਦਾ ਅਭਿਮਾਨ ਕਰੀ ਬੈਠੇ ਨੇ। ਕਈਆਂ ਨੇ ਪ੍ਰੀਤ ਹੀ ਮੋਹ ਵਿੱਚ ਪਾ ਲਈ ਹੈ, ਰੱਬੀ ਪ੍ਰੀਤ ਨੂੰ ਭੁਲਾ ਦਿੱਤਾ ਹੈ। ਤੇ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਰਹਿਮਤ ਕੀਤੀ। ਕਹਿੰਦੇ ਹਰ ਜਨ ਪ੍ਰੀਤ ਲਾਈ ਹਰ ਨਿਰਬਾਣ ਪਦ, ਨਾਨਕ ਸਿਮਰਤ ਹਰ ਭਗਵਾਨ।